Ludhiana ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਲੁਧਿਆਣਾ ਦੇ ਹਰਗੋਬਿੰਦ ਨਗਰ ਇਲਾਕੇ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ੱਕੀ ਪ੍ਰਸਥਿਤੀਆਂ ਵਿੱਚ ਲਾਸ਼ ਮਿਲੀ ਹੈ, ਜਿਸ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਮੋਰਚਰੀ ਵਿੱਚ ਰਖਵਾਇਆ ਗਿਆ ਹੈ। ਉਧਰ ਮ੍ਰਿਤਕ ਦੇ ਮੂੰਹ ਤੇ ਚੂਹਿਆਂ ਦੇ ਵੱਢਣ ਦੇ ਨਿਸ਼ਾਨ ਸਨ ਅਤੇ ਕੀੜਿਆਂ ਵੱਲੋਂ ਇਸ ਨੂੰ ਨੋਚਿਆ ਜਾ ਰਿਹਾ ਸੀ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਉਧਰ ਮੀਡੀਆ ਨਾਲ ਗੱਲਬਾਤ ਕਰਦਿਆਂ ASI Jaswant Singh ਨੇ ਦੱਸਿਆ ਕਿ ਸ਼ਾਮ 6 ਵਜੇ ਦੇ ਕਰੀਬ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਮੌਕੇ ਤੇ ਜਾ ਕੇ ਵੇਖਿਆ ਤਾਂ ਮ੍ਰਿਤਕ ਦੀ ਲਾਸ਼ ਪਈ ਹੋਈ ਸੀ। ਉਹਨਾਂ ਕਿਹਾ ਕਿ ਮ੍ਰਿਤਕ ਪ੍ਰਾਈਵੇਟ ਤੌਰ ਤੇ ਡਰਾਈਵਰੀ ਕਰਦਾ ਹੈ ਅਤੇ ਇਹ ਪ੍ਰਵਾਸੀ ਹੈ। ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਇਸ ਵੱਲੋਂ ਸ਼ਰਾਬ ਦਾ ਵੀ ਸੇਵਨ ਕੀਤਾ ਜਾਂਦਾ ਸੀ। ਕਿਹਾ ਜਾ ਰਿਹਾ ਹੈ ਕਿ ਇਸ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਅਤੇ ਡਾਕਟਰਾਂ ਵੱਲੋਂ ਇਸ ਦਾ ਪੋਸਟਮਾਰਟਮ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਫਿਲਹਾਲ ਇਹ ਹਾਲੇ ਜਾਂਚ ਦਾ ਵਿਸ਼ਾ ਹੈ ਅਤੇ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਮਾਮਲਾ ਕੀ ਹੈ।
ਜਸਵੰਤ ਜੀ, ਇਹ ਕੀ ਮਾਮਲਾ ਹੈਗਾ, ਕਿਹੜੇ ਏਰੀਆ ਦਾ ਮਾਮਲਾ ਹੈ?
ਇਹ ਹਰਗੋਬਿੰਦ ਨਗਰ ਦਾ ਮਾਮਲਾ, ਪ੍ਰਵਾਸੀ ਮਜ਼ਦੂਰ ਸੀ, ਉੱਥੇ ਕਿਰਾਏ ਤੇ ਰਹਿੰਦਾ ਸੀ।
ਜੀ।
ਹਾਂਜੀ, ਜਸਵੀਰ ਸਿੰਘ ਦੇ ਵਿਹੜੇ ਤੇ।
ਜੀ ਸਰ, ਕੀ ਹਾਲਾਤ ਲੱਗ ਰਹੇ ਬੋਡੀ ਦੇ, ਕਿਵੇਂ ਪਤਾ ਚੱਲਿਆ ਤੁਹਾਨੂੰ?
ਉਹ ਆਂਹਦੇ ਨਸ਼ੇ, ਸ਼ਰਾਬ ਸ਼ਰੂਬ ਪੀਂਦਾ ਸੀ, ਮੇਰੇ ਖਿਆਲ ਸ਼ਰਾਬ ਪੀਣ ਵੱਧ ਮੌਤ ਹੋਈ ਹੋਈ ਆਪਦੀ। ਉਸਨੇ ਪੋਸਟਮਾਰਟਮ ਕਰਾਵਾਂਗੇ।
ਤੇ ਉਹਦਾ ਵੀ ਕਈ ਉਹ ਦੇਖਿਆ, ਉਹਦੇ ਕਈ ਕਈ ਪਾਸੇ ਦਾ ਮਾਸ ਉਤਰਿਆ ਹੋਇਆ ਹੈ ਜਾਂ ਕਈ ਸੱਟਾਂ ਜਿਹੀ ਟਾਈਪ ਦੀ ਲੱਗਦੀ ਹੈ, ਕੀ ਹੈਗਾ?
ਉਹ ਡਾਕਟਰ ਸਾਹਿਬ ਦੱਸਣਗੇ ਜੋ ਵੀ ਆ।
ਅੱਛਾ।
ਹਾਂ।
ਸਰ, ਇਹ ਕੰਮ ਕੀ ਕਰਦਾ ਹੈ?
ਡਰਾਈਵਰੀ ਕਰਦਾ ਕਿਤੇ ਪ੍ਰਾਈਵੇਟ ਕੋਈ।
ਤੇ ਉਰੇ ਇਕੱਲਾ ਹੀ ਰਹਿੰਦਾ ਸੀ ਜੀ?
ਹਾਂ, ਇਕੱਲਾ ਇਕੱਲਾ ਹੀ।
ਤੇ ਤੁਹਾਨੂੰ ਕਿੰਨੇ ਕੁ ਵਜੇ ਸੂਚਨਾ ਮਿਲੀ?
ਸਾਨੂੰ ਮਿਲੀ ਨੂੰ 6 ਵਜੇ।
6 ਵਜੇ। ਤੇ ਫਿਲਹਾਲ ਪੋਸਟਮਾਰਟਮ ਲਈ ਰਖਾਤਾ ਜੀ?
ਹਾਂ ਹਾਂ, ਰਖਾ।
ਤਾਂ ਫੋਰੈਂਸਿਕ ਲੈਬ ਕੀ ਕਹਿੰਦੀ ਹੈ?
ਫੋਰੈਂਸਿਕ
ਉਹ ਦੱਸਣਗੇ ਬਾਅਦ ਚ, ਰਿਪੋਰਟ ਆਏਗੀ ਉਹਨਾਂ ਦੀ। ਹਾਂ।